ਪੀ ਐਮ ਸ਼੍ਰੀ ਸਕੂਲ ਦੇ ਬਾਹਰ ਬੱਚਿਆਂ, ਮਾਪਿਆਂ ਅਤੇ ਪੰਚਾਇਤ ਵੱਲੋਂ ਅਧਿਆਪਕਾਂ ਦੀ ਬਦਲੀ ਨੂੰ ਲੈ ਕੇ ਲਾਇਆ ਗਿਆ ਧਰਨਾ। ਵਿਭਾਗ ਵੱਲੋਂ ਕੀਤੀ ਗਈ ਬਦਲੀ ਤੇ ਬੋਲੀ ਅਧਿਆਪਿਕਾ। ਇਨਕੁਆਇਰੀ ਅਫਸਰ ਨੇ ਕਿਹਾ ਅਠਾਰਾਂ ਵਾਰ ਹੋ ਚੁੱਕੀ ਹੈ ਬਦਲੀ। ਕੀ ਕਹਿਣਾ ਹੈ ਬੱਚਿਆਂ ਦਾ ਅਤੇ ਦੋਸ਼ੀ ਅਧਿਆਪਿਕਾ ਦਾ?
ਪੁਲਿਸ ਬੁਲਾਈ ਰੱਖਦੀ। ਇਹ ਕਿਉਂ ਕਰਦੀ ਹੈ? ਸਾਰੇ ਸਕੂਲ ਨੂੰ ਤੰਗ ਕਰ ਰੱਖਿਆ। ਸਾਡੇ ਟੀਚਰਾਂ ਨਾਲ ਇਹਨਾਂ ਨੇ ਬਹੁਤ ਬੁਰਾ ਹਾਲ ਕੀਤਾ। ਕਿਉਂ ਕੀਤਾ ਇਹਨੇ ਬੁਰਾ ਹਾਲ? ਅਸੀਂ ਨਹੀਂ ਰੱਖਣਾ ਚਾਹੁੰਦੇ ਇਹਨੂੰ ਸਕੂਲ 'ਚ। ਸਾਡੇ ਸਕੂਲ 'ਚ ਬਾਹਰ ਕੱਢੋ।
ਬੇਟਾ, ਜਿਹੜੇ ਉਹ ਟੀਚਰ ਹੁੰਦੇ, ਕਹਿੰਦੇ ਹੁੰਦੇ ਗੁਰੂ ਹੁੰਦੇ ਆ, ਹਨਾ? ਮਾਪਿਓ ਤੋਂ ਵੀ ਪਹਿਲਾਂ ਹੁੰਦੇ ਆ, ਪਰ ਇਸ ਤਰ੍ਹਾਂ ਦੇ ਨਾਲ ਬੋਲਣਾ ਲੱਗਦਾ ਨਹੀਂ ਕਿ ਮਤਲਬ ਜਿਹੜਾ ਹੈਗਾ ਤੁਹਾਨੂੰ ਕਿਸੇ ਨੇ ਦੱਸਿਆ ਕੁਛ?
ਪਰ ਇਹ ਗੁਰੂ ਦੇ ਲਾਇਕ ਹੈ ਨਹੀਂ ਸਰ ਜੀ। ਸਾਡੇ ਦੱਸਿਆ ਤਾਂ ਬਿਲਕੁਲ ਨਹੀਂ ਹੈ ਸਰ। ਦੂਜੇ ਟੀਚਰਾਂ ਨਾਲ ਐਵੇਂ ਕਰਦੀ ਹੈ, ਪਰ ਸਾਡਾ ਕੀ ਮਾਹੌਲ ਹੈ? ਸਾਨੂੰ ਪੜ੍ਹਾਈ ਵਿੱਚ ਨਾ ਜਮਾ ਜ਼ੀਰੋ ਹੋਏ ਪਏ ਆ ਇਹਦੇ ਕਾਰਨ ਅਸੀਂ ਜੀ। ਸਾਡਾ ਪੜ੍ਹਨ ਨੂੰ ਮਨ ਨਹੀਂ ਕਰਦਾ। ਇਹਨੂੰ ਸਕੂਲ 'ਚ ਅਸੀਂ ਕੱਢਣਾ ਚਾਹੁੰਦੇ ਹਾਂ।
ਨਹੀਂ, ਪਹਿਲਾਂ ਵੀ ਇਹ ਟੀਚਰ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਆਏ ਨੂੰ?
ਹੋ ਗਏ ਨੂੰ ਮਹੀਨਾ ਡੇਢ, ਦੋ ਮਹੀਨੇ ਹੋ ਗਏ ਨੇ।
ਅੱਛਾ, ਇੰਨੇ ਚਿਰ ਚ ਮਾਹੌਲ ਖਰਾਬ ਹੋ ਸਕਦਾ ਹੈ?
ਹੋਇਆ ਪਿਆ ਸਰ, ਬਹੁਤ ਹੋਇਆ ਪਿਆ ਮਾਹੌਲ ਖਰਾਬ। ਪੜ੍ਹਨ ਦਾ ਜੀ ਨਹੀਂ ਕਰਦਾ ਇਹਦੇ ਕਾਰਨ।
ਠੀਕ।
Ninth class, ninth A class, Gurmeet Kaur ਨਾਮ ਆ।
ਅੱਛਾ, ਕੀ ਹੋਇਆ ਕੀ ਹੈ ਕਿ ਕਿਹੜਾ ਧਰਨਾ ਲਾਇਆ ਤੁਸੀਂ ਇੱਥੇ?
ਤੇ ਸਰ ਇਹ ਸਰ ਕੱਲ ਇਹ ਤਾਂ ਰੋਜ਼ ਇੱਕ ਨਾ ਮੇਰੇ ਨਾਲ ਫਾਲਤੂ ਬੋਲਦੇ, ਰੋਜ਼ ਹੀ ਰੋਜ਼ ਲੜਦੇ ਆ ਹਰੇਕ ਟੀਚਰ ਨਾਲ, ਪ੍ਰਿੰਸੀਪਲ ਸਰ ਨਾਲ ਵੀ ਫਾਲਤੂ ਬੋਲਦੇ ਆ। ਤੇ ਕੱਲ ਮੇਰੇ ਨਾਲ ਬੋਲੇ, ਆਏ ਸਿੱਧਾ ਕਲਾਸ ਚ ਆ ਕੇ ਮੇਰੇ ਨਾਲ ਲੜਨ ਲੱਗ ਗਏ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਮੈਂ ਕੋਈ ਜਵਾਬ ਨਹੀਂ ਦਿੱਤਾ ਕਿਉਂਕਿ ਵੱਡੇ ਸੀ ਮੇਰੇ ਤੋਂ, ਤੇ ਮੈਂ ਬਸ ਹੁਣ ਮੈਂ ਜਵਾਬ ਨਹੀਂ ਦੇ ਸਕਦੀ ਸੀ। ਤੇ ਹੁਣ ਇਹਨਾਂ ਨੇ ਮੇਰੇ ਨਾਲ ਫਾਲਤੂ ਬੋਲੇ, ਕਹਿੰਦੇ ਆ ਕੇ ਕਹਿੰਦੇ ਵੀ ਮੁੰਡਿਆਂ ਨਾਲ ਨੈਣ ਮਟੱਕੇ ਕਰਦੀ। ਮੈਂ ਮੈਂ ਮੁੰਡਿਆਂ ਨਾਲ ਇਹ ਕੁਛ ਕਰਨ ਆਉਣੀ ਸਕੂਲੇ? ਤੇ ਇਹ ਇਹਨਾਂ ਨੇ ਮੇਰੇ ਤੇ ਗਲਤ ਇਲਜ਼ਾਮ ਲਾਇਆ। ਅੱਗੇ ਵੀ ਬੋਲਦੇ, ਅੱਗੇ ਮੈਂ ਕਦੀ ਕੁਛ ਕਿਹਾ? ਹੁਣ ਇਹ ਐਵੇਂ ਬੋਲੇ ਤੇ ਮੇਰੇ ਤੋਂ ਨਹੀਂ ਸਹਿਣ ਹੁੰਦਾ। ਜਾਂ ਤਾਂ ਮੈਮ ਨੂੰ ਸਕੂਲੋਂ ਬਾਹਰ ਕੱਢੋ ਜਾਂ ਫਿਰ ਮੈਂ ਸਕੂਲ ਚੇਂਜ ਕਰਦੀ ਆ।
ਨਹੀਂ, ਮੈਡਮ ਕਹਿੰਦੇ ਹੈਗੇ ਕਿ ਮੈਨੂੰ ਵੀ ਹਰਾਸ ਕੀਤਾ ਜਾ ਰਿਹਾ ਜਿਹੜੇ ਟੀਚਰ ਨੇ ਜਿਹੜੇ।
ਅੱਛਾ, ਜੇ ਇੰਨੇ ਤੰਗ ਆ ਨਾ ਸਾਰਿਆਂ ਤੋਂ ਤੇ ਨਿਕਲ ਜਾਣ, ਨਿਕਲ ਸਕਦੇ ਆ।
ਕਹਿੰਦੇ ਉਹਨਾਂ ਦੀ ਥਾਂ ਥਾਂ ਤੇ ਜਿਹੜੀ ਬਦਲੀ ਕੀਤੀ ਜਾ ਰਹੀ ਹੈ ਕੋਈ ਮਹੀਨੇ ਮਹੀਨੇ ਬਾਅਦ, ਕਿ ਕੀ ਕਾਰਨ ਕੀ ਲੱਗਦਾ ਲੱਗਦਾ ਨਹੀਂ ਕਿ ਮੈਡਮ ਹੈਗੇ ਲੇਡੀਜ਼ ਹੈ, ਤੁਸੀਂ ਵੀ ਇੱਕ ਜਿਹੜੇ ਬੱਚੀ ਹੋ।
ਤੇ ਉਹਨਾਂ ਦਾ ਉਹ- ਉਹਨਾਂ ਦਾ ਮੈਂਟ ਬੱਚੀਆਂ ਸੀ, ਬੱਚੀ ਸੀ ਤਾਈਓ ਨਹੀਂ ਅੱਗੋਂ ਬੋਲੀ ਨਾ। ਤੇ ਹੁਣ ਉਹਨਾਂ ਦਾ ਦਿਮਾਗ ਉਹਨਾਂ ਦਾ ਨਾ ਸੱਚੀ ਖਰਾਬ ਹੋਇਆ ਪਿਆ ਤੇ ਉਹ ਕਿਸੇ ਨਾਲ ਨਹੀਂ ਉਹਨਾਂ ਦੀ ਬਣਦੀ। ਜਿਹਨੂੰ ਮਰਜ਼ੀ ਪੁੱਛੋ, ਕਿਸੇ ਟੀਚਰ ਦੀ ਬਣਦੀ ਉਹਦੇ ਨਾਲ? ਮੇਰੇ ਨਾਲ ਫਾਲਤੂ ਬੋ- ਜੇ ਅੱਗੇ ਤੋਂ ਫਾਲਤੂ ਬੋਲਣਗੇ ਮੈਂ ਜਵਾਬ ਦਊਂਗੀ, ਫਿਰ ਨਾ ਕਿ ਉਹ ਵੀ ਮੈਂ ਬੱਚੀ ਸੀ ਜਾਂ ਨਹੀਂ। ਤੇ ਹੁਣ ਮੈਂ ਜਵਾਬ ਦਊਂਗੀ, ਹੁਣ ਤੁਸੀਂ ਦੇਖ ਲਿਓ। ਮੈਂ ਨਹੀਂ ਦੇਖਣਾ ਮੈਡਮ ਅੱਜ।
ਸਿੰਘ ਧਾਲੀਵਾਲ ਜੀ। ਹਾਂਜੀ, ਇੱਥੇ ਇੱਥੇ ਬੱਲੂਆਣੇ ਜੀ।
ਕਿੱਥੇ ਹੋ ਤੁਸੀਂ ਪ੍ਰਿੰਸੀਪਲ? ਅੱਛਾ, ਬੱਲੂਆਣਾ।
ਹਾਂਜੀ।
ਕੀ ਹੈ ਕਿ ਬੱਚਿਆਂ ਵੱਲੋਂ ਧਰਨਾ ਲਾ ਰੱਖਿਆ ਹੈ, ਤੁਹਾਡੀ ਇੱਕ ਟੀਚਰ ਹੈਗੀ, ਉਹ ਗਲੀ ਦੇ ਵਿੱਚ ਉੱਥੇ ਜਿਹੜਾ ਹੈਗਾ ਰੋ ਰਹੇ ਹੈਗੇ, ਕਾਰਨ ਕੀ ਹੈ?
ਬੱਚਾ ਹਾਂਜੀ। ਕਾਰਨ ਕੀ ਜੋ ਅ, ਮਤਲਬ ਨਾ ਤਾਂ ਕਿਸੇ ਸਟਾਫ ਨਾਲ ਬਣੇ ਉਹਦੀ, ਨਾ ਬੱਚਿਆਂ ਨਾਲ ਬਣੇ।
ਹੂੰ ਹੂੰ
ਬੱਚਿਆਂ ਨੂੰ ਵੀ ਉਲਟ ਸੁਲਟ ਸਾਰਾ ਦਿਨ ਪੁੱਠੇ ਸਿੱਧੇ ਗਾਲਾਂ ਕੱਢਦੀ ਹੈ, ਤੇ ਤਾਂ ਹੀ ਬੱਚਿਆਂ ਦੇ ਪੇਰੈਂਟਸ ਤੇ ਬੱਚੇ ਆਏ ਹੈ।
ਹੂੰ ਅੱਛਾ, ਨਹੀਂ ਉਹ ਕਹਿੰਦੇ ਕਿ ਜਿਹੜਾ ਮੈਨੂੰ ਜਿਹੜਾ ਮੈਂਟਲੀ ਹਰਾਸ ਕੀਤਾ ਜਾ ਰਿਹਾ ਹੈਗਾ ਲਗਾਤਾਰ ਜਿਹੜਾ ਹੈਗਾ ਪ੍ਰਿੰਸੀਪਲ ਵੱਲੋਂ ਜਿਹੜਾ ਹੈਗਾ ਹਰਾਸ ਕੀਤਾ ਜਾ ਰਿਹਾ ਹੈ, ਸਟਾਫ ਵੱਲੋਂ ਜਿਹੜਾ ਹਰਾਸ ਕੀਤਾ ਜਾ ਰਿਹਾ।
ਨਹੀਂ ਜੀ ਨਹੀਂ, ਤੁਸੀਂ ਐਂ ਦਾ ਲਓ ਵੀ ਸਤਾਰਵਾਂ ਸਕੂਲ ਹੈ। ਨਹੀਂ ਜੀ ਨਹੀਂ, ਬਿਲਕੁਲ ਬਿਲ ਬਿਲਕੁਲ ਗਲਤ ਗੱਲ ਹੈ। ਤੁਸੀਂ ਸਾਰਾ ਸਟਾਫ ਬੈਠਾ, ਸਾਰੇ ਸਟਾਫ ਦੀ ਇੰਟਰਵਿਊ ਲੈ ਲਓ ਵੀ ਜੇ ਮੈਂ ਮੇਰੇ ਵੱਲੋਂ ਕੁਛ ਕਿਹਾ ਗਿਆ ਤਾਂ।
ਇਹ ਲਗਾਤਾਰ ਬਦਲੀ ਹੋ ਰਹੀ ਹੈ। ਕਹਿੰਦੇ ਹੈਗੇ ਕਿ ਉਹਨਾਂ ਦਾ ਕੋਈ ਮਸਲਾ ਸੀਗਾ, ਉਹਦੇ ਕਰਕੇ ਜਿਹੜਾ ਹੈਗਾ ਸਾਰਿਆਂ ਵੱਲੋਂ ਜਿਹੜਾ ਹੈਗਾ ਇੱਕ ਸਾਜ਼ਿਸ਼ ਦੇ ਤਹਿਤ ਜਿਹੜਾ ਮਤਲਬ ਇਸ ਤਰ੍ਹਾਂ ਦਾ।
ਨਹੀਂ ਨਹੀਂ, ਕੋਈ ਸਾਜ਼ਿਸ਼ ਨਹੀਂ। ਵੀ ਮੰਨ ਲਓ ਵੀ ਸਤਾਰਾਂ ਸਕੂਲਾਂ 'ਚ ਬਦਲੀਆਂ ਹੋਈਆਂ, ਇਹਦਾ ਮਤਲਬ ਸਾਰਾ ਸਟਾਫ ਗਲਤ ਸੀ?
ਹੂੰ
ਗਲਤੀ ਇਹਨਾਂ ਦੀ ਸਾਰੀ।
ਹੂੰ
ਮਤਲਬ ਨਾ ਅਸਲ ਦੇ ਵਿੱਚ ਤਾਂ ਮੈਂਟਲੀ ਅਪਸੈਟ ਹੈ ਤੇ ਹੁਣ ਪਤਾ ਨਹੀਂ ਜ਼ਿਆਦਾ ਆਪਦਾ ਮੈਂਟਲੀ ਇਲਾਜ ਕਰਾਵੇ ਤੇ, ਪਰ ਉਹ ਐਵੇਂ ਹਰੇਕ ਨਾਲ ਹੀ ਸਟਾਫ ਨਾਲ ਆ ਕੇ ਗਰਾਰੀ ਫਸਾ ਲੈਣੀ।
ਅੱਛਾ ਅੱਛਾ ਹੂੰ ਤੁਹਾਨੂੰ ਕੋਈ ਦਿੱਤਾ ਉਹਨਾਂ ਨੇ ਕੋਈ ਸਰਟੀਫਿਕੇਟ ਦਿੱਤਾ ਮੈਂਟਲੀ ਹਰਾਸ ਦਾ?
ਨਹੀਂ ਨਹੀਂ
ਨਹੀਂ, ਤੁਸੀਂ ਕਹਿ ਰਹੇ ਹੋ ਨਾ ਕਿ ਮੈਂਟਲੀ ਹਰਾਸ ਮਤਲਬ ਹੈ ਮੈਂਟਲੀ।
ਨਹੀਂ ਨਹੀਂ, ਮਤਲਬ ਮਤਲਬ ਉਹਦੀਆਂ ਹਰਕਤਾਂ ਤੋਂ ਲੱਗਦਾ।
ਅੱਛਾ, ਨਹੀਂ, ਹਰਕਤਾਂ ਤੋਂ ਜ- ਆਪਾਂ ਜੱਜ ਕਰ ਸਕਦੇ ਹਾਂ ਕਿਸੇ ਨੂੰ?
ਨਹੀਂ, ਜੱਜ ਤਾਂ ਕਰ ਹੀ ਸਕਦੇ ਵੀ ਇੱਕ ਬੰਦਾ ਵੀ ਹਰੇਕ ਨੇ ਲੜਦਾ, ਹਰੇਕ ਨੇ ਲੜਦਾ ਵੀ ਵੀ ਕਿਸੇ ਨਾਲ ਹੀ ਉਹਦੀ ਬਣਦੀ ਨਹੀਂ, ਵੀ ਹਰੇਕ ਬੰਦੇ ਨਾਲ ਲੜਦੀ ਉਹ
ਹਾਂ ਹੂੰ ਕਹਿੰਦੇ ਬੜੇ ਮਸਲੇ ਜਿਹੜੇ ਇੱਥੇ ਪੜ੍ਹਾਈ ਨੂੰ ਲੈ ਕੇ ਜਿਹੜੇ ਉਹਨਾਂ ਨੇ ਸਵਾਲ ਚੁੱਕੇ ਆ ਜਿਹੜੇ।
ਇੱਥੋਂ। ਨਹੀਂ ਜੀ ਨਹੀਂ, ਕੋਈ ਮਸਲਾ ਨਹੀਂ। ਮੈਨੂੰ ਛੇ ਸਾਲ ਹੋ ਗਏ ਆ, ਸਾਰਾ ਪਿੰਡ ਸੁਣਦਾ ਵੀ ਕਦੇ ਕੋਈ ਇਸ ਤਰ੍ਹਾਂ ਦਾ ਮਾਹੌਲ ਹੋਇਆ ਹੀ ਨਹੀਂ ਸੀ।
ਹੂੰ ਹੂੰ
ਸਿਰਫ ਇਹਦੇ ਆਉਣ ਕਰਕੇ ਹੀ ਸਾਰਾ ਮਾਹੌਲ ਵਿਗੜਿਆ।
ਫਿਰ ਕੀ ਹੁਣ ਕਰੋਗੇ, ਕੀ ਹੁਣ
ਕਰਾਂਗੇ ਅਸੀਂ ਡਿਪਾਰਟਮੈਂਟ ਨੂੰ ਲਿਖਤਾ ਜੀ।
ਤੁਸੀਂ ਕਰੋ ਹੈ? ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਬੱਚਿਆਂ ਨੇ ਧਰਨਾ ਲਾਇਆ, ਇਹਨੂੰ ਹਟਾਣਾ ਜਾਂ ਮਤਲਬ ਅੱਜ ਜਿਹੜੇ ਬੱਚੇ ਧਰਨੇ ਲਾ ਰਹੇ ਆ ਤੇ ਮਤਲਬ ਕੱਲ ਨੂੰ ਜਿਹੜਾ ਹੈਗਾ ਇਹ ਕੋਈ ਨਹੀਂ, ਜਿਹੜੇ ਬੱਚੇ ਆ ਇਹਨਾਂ ਨੇ ਕਿਸੇ ਚੰਗੇ ਥਾਂ ਤੇ ਜਾਣਾ, ਤੁਹਾਡੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਇਹਨਾਂ ਨੂੰ ਰੋਕਿਆ ਜਾਵੇ ਕਿ ਨਹੀਂ ਧਰਨਾ ਲਾਣਾ?
ਡਿ- ਹਾਂਜੀ ਹਾਂਜੀ ਹਾਂਜੀ। ਬੱਚੇ ਹੁਣ ਬੱਚਿਆਂ ਦੇ ਪੇਰੈਂਟਸ ਨਾਲ ਆ ਜੀ, ਬੱਚਿਆਂ ਦੇ ਪੇਰੈਂਟਸ ਨਾਲ ਆ।
ਹੈਂ?
ਮੈਂ ਤਾਂ ਮੇਰਾ ਸੈਮੀਨਾਰ ਲੱਗਾ ਸੀ ਫਾਜ਼ਿਲਕਾ, ਮੈਂ ਤਾਂ ਅੱਧ ਵਿਚਾਲੇ ਮੁੜ ਕੇ ਆਇਆ।
ਅੱਛਾ,
ਮੈਂ ਤਾਂ ਮੈਨੂੰ ਪਤਾ ਲੱਗਾ ਵੀ ਆਹ ਮਾਹੌਲ ਹੋ ਗਿਆ, ਤਾਂ ਮੈਂ ਮੁੜ ਕੇ ਆਇਆ ਉੱਥੋਂ।
ਹੂੰ ਹੁਣ ਇਹਨੇ ਗੱਲ ਕਰਕੇ ਜਿਹੜਾ ਹੈਗਾ ਬੱਚਿਆਂ ਦੀ ਪੜ੍ਹਾਈ ਖਰਾਬ ਹੋਈ ਹੈ, ਕੀ ਲੱਗਦਾ, ਕੀ ਕਹੋਗੇ?
ਹੂੰ ਨਹੀਂ, ਬੱਚਿਆਂ ਦੇ ਤਾਂ ਵੀ ਮਾਹੌਲ ਹੀ ਮਤਲਬ ਪੜ੍ਹਾਈ ਵਾਲਾ ਹੈ ਹੀ ਨਹੀਂ। ਪਿਛਲੇ ਦੋ ਮਹੀਨੇ ਤੋਂ ਪੜ੍ਹਾਈ ਵਾਲਾ ਮਾਹੌਲ ਹੀ ਨਹੀਂ।
ਅੱਛਾ, ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕੰਪਲੀਟ ਕੀਤੀ।
ਕੀ ਉਹਦਾ ਜੋ?
ਅਸੀਂ ਆਪਣੇ ਡਿਪਾਰਟਮੈਂਟ ਨੂੰ ਦਿੱਤਾ ਸੀ ਤੇ ਪਰ ਸਾਡੇ ਡਿਪਾਰਟਮੈਂਟ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਅੱਛਾ,
ਇਨਕੁਆਇਰੀ ਵਾਲੇ ਦੋ ਤਿੰਨ ਵਾਰੀ ਆ ਗਏ, ਉਹ ਸਾਡੇ ਬਿਆਨ ਬੂਨ ਲੈ ਗਏ, ਉਹਨਾਂ ਦੇ ਲੈ ਗਏ ਤੇ ਪਰ ਕੋਈ ਸੁਣਵਾਈ ਨਹੀਂ ਹੋਈ ਕੋਈ।
ਹੂੰ ਹੂੰ ਕੋਈ ਸੁਣਵਾਈ ਨਹੀਂ ਹੋਈ। ਇਹੀ ਕਾਰਨ ਹੈ ਸ਼ਾਇਦ ਮੈਡਮ ਨੇ ਵੀ ਜਿਹੜੀਆਂ ਕੰਪਲੇਂਟ ਕੀਤੀਆਂ ਸੁਣਵਾਈ ਨਹੀਂ ਹੋਈ।
ਪਤਾ ਨਹੀਂ ਉਹਨਾਂ ਨੇ ਵੀ ਕੀਤੀਆਂ ਹੋਣਗੀਆਂ ਜੀ, ਕਿਉਂਕਿ ਜੋ ਅਸੀਂ ਕੀਤੀਆਂ ਤਾਂ ਉਹਨਾਂ ਨੇ ਵੀ ਕੀਤਾ ਹੋਣਾ ਕੋਈ ਨਾ ਕੋਈ।
ਹਾਂ ਹਾਂ ਠੀਕ
ਤੇ ਪਰ ਆ ਜਿਹੜੇ ਬੱਚੇ ਜਿਹੜੇ ਆ, ਇਹ ਮੈਂ ਨਹੀਂ ਧਰਨੇ ਤੇ ਲਾਇਆ ਜਾਂ ਇਹਨਾਂ ਦੇ ਪੇਰੈਂਟਸ ਨੂੰ ਮੈਂ ਨਹੀਂ ਬੁਲਾ ਕੇ ਲਿਆਇਆ, ਇਹ ਆਪਣੇ ਆਪ ਇਹਨਾਂ ਨੇ ਲਾਇਆ।
ਹੂੰ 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 ਠੀਕ।
ਹਾਂਜੀ।
ਮਸਲਾ ਜਿਹੜਾ ਬੱਲੂਆਣਾ ਸਕੂਲ 'ਚ ਜਿਹੜਾ ਹੈਗਾ ਬੱਚਿਆਂ ਵੱਲੋਂ ਧਰਨਾ ਲਾਇਆ, ਉੱਥੇ ਜਿਹੜੇ ਤੁਹਾਡੇ ਇੱਕ ਟੀਚਰ ਹੈਗੇ ਉਹਨਾਂ ਨੇ ਵੀ ਜਿਹੜੇ ਹੈਗੇ ਐਲੀਗੇਸ਼ਨਸ ਜਿਹੜੇ ਬੜੇ ਵੱਡੇ ਲਾਏ ਆ।
ਉਹਨਾਂ ਮਾਨਯੋਗ ਪ੍ਰਿੰਸੀਪਲ ਸਾਹਿਬ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਜਿਹੜੀ ਕਰਮਚਾਰਨ ਹੈਗੀ ਏ, ਉਹਦਾ ਜਿਹੜਾ ਬਿਹੇਵੀਅਰ ਹੈਗਾ, it is very much abrupt towards the staff members, towards the panchayat members, towards the committee members, towards the students, and generally ਕੀ ਕਰਦੀ ਕਿ ਛੋਟੀ ਛੋਟੀ ਗੱਲ ਤੇ ਝਗੜਾ, ਮਾਰਨ ਕੁੱਟਣ ਤੇ ਉਤਰ ਆਉਂਦੀ ਏ, ਇਹਨਾਂ ਦੇ ਮੁਤਾਬਕ ਹੈ ਜੀ।
ਹੂੰ ਹੂੰ
ਤੇ ਇਹਦੀ ਇਨਕੁਆਇਰੀ ਜਿਹੜੀ ਪਿਛਲੇ ਦਿਨੀ ਮਹਿਕਮੇ ਨੇ ਸ਼ਿਕਾਇਤਾਂ ਕਾਫੀ ਹੋਈਆਂ ਤੇ ਮਤਲਬ ਇਨਕੁਆਇਰੀ ਪਿਛਲੇ ਦਿਨੀ ਹੋਈ ਹੈ ਇਸ ਦੀ, ਤੇ ਉਹਦੀ ਜਿਹੜੀ ਰਿਪੋਰਟ ਹੈ ਜਿਹੜੀ ਉਹ ਮਾਨਯੋਗ ਡੀਓ ਸਾਹਿਬ ਨੂੰ ਸਬਮਿਟ ਹੋ ਗਈ ਹੈ, ਤੇ ਮਾਨਯੋਗ ਡੀਓ ਸਾਹਿਬ ਨੇ ਅੱਜ ਮੈਨੂੰ ਭੇਜਿਆ ਸੀ, ਇਹਨਾਂ ਦੀ ਬਦਲੀ ਅਸੀਂ ਕਰ ਦਿੱਤੀ ਜੀ, ਖੁੱਬਣ ਕਰ ਦਿੱਤੀ ਗਈ ਬਦਲੀ ਜੀ।
ਕੀ ਹੈ ਕਿ ਐਲੀਗੇਸ਼ਨਸ ਉਹਨਾਂ ਵੱਲੋਂ ਵੀ ਜਿਹੜੇ ਬੜੇ ਲਗਾਏ ਗਏ ਕਿ ਸਕੂਲ ਦਾ ਜਿਹੜਾ ਮਾਹੌਲ ਖਰਾਬ ਕੀਤਾ ਜਾ ਰਿਹਾ ਮੈਂਟਲੀ ਤੇ ਫਿਜ਼ੀਕਲੀ।
ਨਹੀਂ, ਦੇਖੋ ਜੀ, ਐਕਚੁਅਲੀ ਵਟ ਐਵਰ ਵੀ ਵੇਖੋ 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 what I ever whatever I have perceived her service record, ਕਿ ਉਹਦੇ ਸਰਵਿਸ ਰਿਕਾਰਡ ਦੇ ਮੁਤਾਬਕ ਉਸਦੀ ਘੱਟੋ ਘੱਟ ਸਤਾਰਾਂ ਅਠਾਰਾਂ ਵਾਰੀ ਬਦਲੀ ਹੋ ਚੁੱਕੀ ਪਹਿਲਾਂ ਹੀ। ਇਹ ਕਿਸੇ ਵੀ ਸਟੇਸ਼ਨ ਤੇ ਗਈ ਹੈ, ਜਿੱਥੇ ਵੀ ਗਈ ਹੈ, ਇਹਦੇ ਏਡੀਐਮ ਹੀ ਲੱਗਾ ਹੈ। ਏਡੀਐਮ ਦਾ ਮਤਲਬ ਪ੍ਰਬੰਧਕੀ ਆਧਾਰ ਤੇ ਬਦਲੀ। ਐਕਚੁਅਲ ਦੇ ਵਿੱਚ ਜਦੋਂ ਪ੍ਰਬੰਧਕੀ ਆਧਾਰ ਤੇ ਬਦਲੀ ਹੋ ਜਾਂਦੀ ਨਾ, ਤੇ ਕਿਸੇ ਨਵੇਂ ਸਕੂਲ 'ਚ ਬੰਦਾ ਦੋ ਸਾਲ ਵਾਸਤੇ ਨਹੀਂ ਜਾ ਸਕਦਾ, ਦੋ ਜਾਂ ਤਿੰਨ ਸਾਲ ਵਾਸਤੇ, ਜੋ ਵੀ ਕੰਡੀਸ਼ਨ ਉਹਦੇ ਵਿੱਚ ਲੱਗੀ ਹੈ। ਤੇ ਮੇਜਰ ਚਾਰਜ ਸ਼ੀਟਸ ਹੋ ਜਾਂਦੀਆਂ ਦੀਆਂ, ਕਾਫੀ ਚਾਰਜ ਸ਼ੀਟਸ ਨੇ, ਉਹ ਮੈਂ ਵੇਖੀਆਂ ਸਰਵਿਸ ਰਿਕਾਰਡ ਤੋਂ। ਤੇ ਉਹਦੇ ਵਿੱਚ ਕੀ ਹੈਗਾ, actually she comes under the exempted categories in the transfer policy and she got transferred. ਜਦੋਂ ਵੀ ਕੋਈ ਵੀ ਕੋਈ ਐਗਜ਼ੰਪਸ਼ਨ ਮਿਲੀ ਹੋਈ ਉਹਨੂੰ ਉਹਦੇ ਤੋਂ, ਤੇ ਉਹ ਟਰਾਂਸਫਰ ਵਾਰੀ ਵਾਰੀ ਉਹਦੀ ਹੋ ਜਾਂਦੀ ਇਸ ਕਰਕੇ ਜੀ।
ਹੁਣ ਵੀ ਜਿਹੜੀ ਕਾਰਵਾਈ ਕੀਤੀ ਹੈ ਸਰ?
ਨਹੀਂ, ਕਾਰਵਾਈ ਮੈਨੂੰ ਤਾਂ ਜੋ ਡਾਇਰੈਕਸ਼ਨ ਸੀ, ਜੋ ਸਥਿਤੀ ਸੀ, ਮਾਨਯੋਗ ਡੀਓ ਸਾਹਿਬ ਦੇ ਮੈਂ ਧਿਆਨ ਵਿੱਚ ਲਿਆਂਦਾ ਕਿ this is the situation. ਧਰਨਾ ਦਿੱਤਾ ਪਿੰਡ ਵਾਲਿਆਂ ਨੇ, ਤੇ ਸਰਪੰਚ ਸਾਹਿਬ ਦਾ ਜਿਹੜਾ ਰਵੱਈਆ ਸੀ ਉਹ ਬੜਾ ਅਬਰਪਟ ਸੀ, ਤੇ ਉਹ ਕਹਿੰਦੇ ਵੀ ਅਸੀਂ ਉਨੀ ਦੇਰ ਧਰਨਾ ਨਹੀਂ ਚੁੱਕਾਂਗੇ ਜਿੰਨਾ ਚਿਰ ਬਦਲੀ ਨਹੀਂ ਹੋ ਜਾਂਦੀ। ਤੇ ਮਹਿਕਮੇ ਨੇ ਆ ਬਦਲੀ ਕਰਤੀ ਜੀ, ਤੇ ਹੁਣ ਅਸੀਂ ਮਤਲਬ ਧਰਨਾ ਜਿਹੜਾ, ਮੈਂ ਬੇਨਤੀ ਕਰਾਂਗਾ ਸਰਪੰਚ ਸਾਹਿਬ ਨੂੰ ਕਿ ਉਹ ਚੁੱਕ ਦੇਣ ਜੀ, ਉਹ ਚੁੱਕ ਦੇਣਗੇ ਜੀ। ਬਾਕੀ ਤਾਂ ਮਹਿਕਮੇ ਨੇ ਕਰਨਾ ਜੀ, ਜੋ ਵੀ ਇਹਨਾਂ ਦੇ ਹੈਗਾ ਜੀ, ਇਨਕੁਆਇਰੀ ਚ ਹੋ ਚੁੱਕਾ ਜੀ।
ਬੱਲੂਆਣਾ ਜਦੋਂ ਸਟੇਸ਼ਨ ਮਿਲਿਆ, ਇਹਨਾਂ ਨੇ ਮੇਰੇ ਆਰਡਰਸ ਨੂੰ ਗਲਤ ਠਹਿਰਾਇਆ। ਮੈਂ ਉਹਨੂੰ ਦੁਬਾਰਾ ਕਰਕੇ ਰਹੀ, ਇਹ ਮਤਲਬ ਉੱਪਰ ਮੇਰੇ ਪੰਜ ਮਿੰਟਾਂ 'ਚ ਆਰਡਰ ਸਹੀ ਹੋ ਗਏ। ਇਹ ਜਦੋਂ ਦੀ ਮੈਂ ਇੱਥੇ ਜੁਆਇਨ ਹੋਈ ਹਾਂ, ਕਿਉਂਕਿ ਇਸ ਤੋਂ ਪਹਿਲੇ ਮੈਂ ਗੋਬਿੰਦਗੜ੍ਹ ਸਕੂਲ ਦੇ ਵਿੱਚ ਅੱਠ ਮਹੀਨੇ ਡਿਊਟੀ ਕੀਤੀ ਹੈ। ਉਹ ਬੈਕ ਹਿਸਟਰੀ ਜੋ ਸਿਰਫ ਮੈਂ ਔਰ ਮੇਰੇ ਅਫਸਰ ਸਮਝਦੇ ਨੇ ਵੀ ਕੀ ਹੈ, ਇਹਨਾਂ ਨੇ ਉਹੀ ਚੀਜ਼ ਕਰਦੇ ਕਰਦੇ ਪਹਿਲੇ ਦਿਨ ਤੋਂ ਹੀ ਇਹਨਾਂ ਨੇ ਮੇਰੇ ਨਾਲ ਬਹੁਤ ਮਾੜਾ ਵਿਵਹਾਰ ਕਰਨਾ ਸ਼ੁਰੂ ਕਰ ਦਿੱਤਾ। ਦਸ ਸਤੰਬਰ ਦੀ ਮੇਰੇ ਸਕੂਲ ਦੇ ਵਿੱਚ ਜੁਆਇਨਿੰਗ ਹੈਗੀ ਹੈ ਔਰ ਵੀਹ ਸਤੰਬਰ ਨੂੰ ਇਹਨਾਂ ਨੇ ਮੈਨੂੰ ਇੰਨਾ ਕੁ ਤੰਗ ਕੀਤਾ ਕਿ ਆਂਦੇ ਹੀ ਇਹ ਇਹਨਾਂ ਦੇ ਸਕੂਲ ਦੇ ਵਿੱਚ ਸੁਖੈਨ ਵਿਦ ਹਿੰਦੀ ਮਾਸਟਰ ਸੀਗਾ, ਜੋ ਇੱਥੋਂ ਬਦਲੀ ਕਰਵਾ ਕੇ ਗਿਆ ਆਪਣੇ ਪਿੰਡ ਦੇ ਨੇੜੇ, ਉਹਦੀ ਜਗ੍ਹਾ ਤੇ ਮੈਂ ਆਈ ਸੀ। ਉਹਦਾ ਅਧੂਰਾ ਹਾਜ਼ਰੀ ਰਜਿਸਟਰ, ਜਿਹਦੇ ਤੇ ਫਰੰਟ 'ਚ ਬੱਚਿਆਂ ਦੇ ਸਾਰੀ ਡਿਟੇਲ ਹੁੰਦੀ ਆ, ਉਹ ਤੱਕ ਨਹੀਂ ਲਿਖੀ ਹੋਈ ਸੀਗੀ। ਉਹਨੂੰ ਲੈਣ ਨੂੰ ਮੈਨੂੰ ਕਿਹਾ। ਜਦੋਂ ਮੈਂ ਉਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਉਹ ਰਜਿਸਟਰ ਗਾਇਬ ਕਰ ਲਿੱਤਾ। ਮੈਂ ਇੱਕ ਸੌ ਬਾਰਾਂ ਨੰਬਰ ਤੇ ਛੱਬੀ ਤਰੀਕ ਨੂੰ ਕਾਲ ਕੀਤੀ, ਪੁਲਿਸ ਪਾਰਟੀ ਆਈ। ਉਸ ਪਾਰਟੀ ਨੇ ਜੋ ਮੈਂ ਕੰਪਲੇਂਟ ਦਰਜ ਕਰਵਾਈ ਸੀ, ਉਸ ਤੋਂ ਐਂਟੀ ਸਾਰਾ ਸਟਾਫ ਉੱਤੇ ਬੁਲਾ ਲਿਆ ਔਰ ਮੈਨੂੰ ਇਹਨਾਂ ਉਹਨਾਂ ਵੀਹ ਪੱਚੀ ਬੰਦਿਆਂ ਦੇ ਵਿੱਚ ਮੈਨੂੰ ਇੰਨਾ ਜਲੀਲ ਕੀਤਾ ਕਿ ਵੀਹ ਸਾਲ ਹੋ ਗਏ, ਤੇਰੇ ਕੋਲ ਕੰਮ ਨਹੀਂ ਹੁੰਦਾ ਇੰਚਾਰਜਸ਼ਿਪ ਦਾ। ਜਦ ਕੋਈ ਮੇਰੀ ਕੰਪਲੇਂਟ ਸੀਗੀ, ਮਤਲਬ ਇਹ ਸਰਪੰਚ ਆਏ, ਸਰਪੰਚ ਨੇ ਜੂਨੀਅਰ ਸਟਾਫ ਦੇ ਸਾਹਮਣੇ, ਇਹ ਸਕੂਲ ਵਿੱਚ ਮਾਸਟਰ ਕੈਡਰ ਸਭ ਤੋਂ ਸੀਨੀਅਰ ਮੈਂ ਹਾਂ, ਔਰ ਇੰਨਾ ਜਲੀਲ ਕੀਤਾ ਜਾ ਰਿਹਾ ਮੈਨੂੰ, ਇੰਨਾ ਮੈਂਟਲੀ ਟੌਰਚਰ ਕੀਤਾ। ਜਦੋਂ ਮੇਰੇ ਕੋਲ ਐਨਵਾਇਰਮੈਂਟ ਫੇਸ ਨਹੀਂ ਕੀਤਾ ਗਿਆ, ਮੈਂ ਬਾਹਰ ਆਈ ਆਪਣੇ ਦਫ਼ਤਰ ਤੋਂ ਬਾਅਦ, ਮੈਂ ਐਂਬੂਲੈਂਸ ਹੈਲਪ ਲਈ, ਐਂਬੂਲੈਂਸ ਆਈ, ਪੁਲਿਸ ਵੀ ਵਾਪਸ ਭਿਜਵਾ ਦਿੱਤੀ ਔਰ ਮੈਨੂੰ ਕੋਈ ਹੈਲਪ ਨਹੀਂ ਮਿਲੀ। ਮੈਂ ਤਣਾਅਪੂਰਨ ਸਥਿਤੀ ਦੇ ਵਿੱਚ ਉਸ ਤੋਂ ਬਾਅਦ ਗਈ। ਉਸ ਤੋਂ ਬਾਅਦ ਮੈਂ ਆਨਲਾਈਨ ਐਸਐਸਪੀ ਦਫ਼ਤਰ ਦੀ ਗ੍ਰੀਵੈਂਸ ਤੇ ਅ, ਆਪਣੀ ਕੰਪਲੇਂਟ ਪਾਈ। ਐਸਐਸਪੀ ਥਾਣਾ ਮੇਰੀ ਵੀਹ ਤਰੀਕ ਦੀ, ਵੀਹ ਸਤੰਬਰ ਦੀ ਕੰਪਲੇਂਟ ਇੱਕ ਸਿੰਪਲ ਕੰਪਲੇਂਟ ਸੀ।
ਕਿਸੇ ਦੇ ਅਗੇਂਸਟ ਨਹੀਂ ਸੀ ਕਿ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਮੌਜੂਦਾ ਐਸ ਸਦਰ ਥਾਣਾ ਦੇ ਐਸਐਚਓ ਹੈ, ਉਹਨਾਂ ਨੇ ਆਪਸ ਵਿੱਚ ਰਾਜੀਨਾਮਾ ਸਾ- ਕਰਵਾਇਆ ਅ, ਤੇਈ ਤਰੀਕ ਨੂੰ। ਚੌਵੀ ਤਰੀਕ ਨੂੰ ਮੈਂ ਵਨ ਥਰਡ ਤੇ ਸੀ ਹਰਾਸਮੈਂਟ ਕਰਕੇ, ਔਰ ਚੌਵੀ ਤਰੀਕ ਦਾ ਇਹਨਾਂ ਨੇ ਮੈਨੂੰ ਅਹ, ਕਦੀ ਵੂਮਨ ਸੈੱਲ ਬੁਲਾ ਰਿਹਾ ਸ਼ਿਕਾਇਤ ਕਰਕੇ, ਬਗੈਰ ਕੋਈ ਰਿਟਰਨ ਦੇ ਕੇ। ਔਰ ਮੈਂ ਮੈਂ ਆਪਣੀ ਕਾਰਵਾਈ ਡੀਪੀਆਈ ਦਫ਼ਤਰ ਤੋਂ ਲੈ ਕੇ ਸਦਰ ਅਬੋਹਰ ਮੇਰਾ ਰੋਜ਼ ਦਾ ਰਹਿੰਦਾ ਹੈ, ਰੋਜ਼ ਦਾ ਰਹਿੰਦਾ ਹੈ। ਬਸ ਇਹੋ ਹੀ ਕਿ ਇਹਦਾ ਪਿੱਛੇ ਜੋ ਹੈਗਾ ਮਾਲ ਰੋਡ ਬਠਿੰਡਾ, ਉਦੋਂ ਇਹ ਧਰਨੇ ਤੇ ਬੈਠੇ ਸੀਗੇ, ਸੇਮ ਉਹੀ ਉਹੀ ਚੀਜ਼ ਅੱਗੇ ਅੱਗੇ ਕਾਪੀ ਕਰੀ ਜਾ ਰਹੇ ਨੇ ਔਰ ਅੱਜ ਵੀ ਉਹੀ ਚੀਜ਼ ਇਹਨਾਂ ਨੇ ਕਾਪੀ ਕੀਤੀ ਹੈ। ਇਹਨਾਂ ਨੂੰ ਮੇਰਾ ਇੱਥੇ ਅਗਰ ਤੁਸੀਂ ਦੇਖੋਗੇ, ਜਿੰਨੇ ਬੱਚੇ ਧਰਨੇ ਤੇ ਨੇ, ਇਹਨਾਂ ਦੀ ਕਾਪੀਆਂ ਤੱਕ ਨਹੀਂ। ਕੱਲ ਦੀ ਵਾਰਦਾਤ ਹੈਗੀ ਹੈ, ਮੈਨੂੰ ਐਸਐਮਸੀ ਕਮੇਟੀ ਦੇ ਚੇਅਰਮੈਨ ਦਾ ਨਹੀਂ ਪਤਾ। ਸਾਡੇ ਸਕੂਲਾਂ 'ਚ ਐਸਐਮਸੀ ਕਮੇਟੀਆਂ ਤਾਂ ਬਣੀਆਂ ਹੋਈਆਂ ਨੇ, ਪਰ ਉਹਨਾਂ ਨੂੰ ਟ੍ਰੇਨਿੰਗ ਨਹੀਂ ਦਿੱਤੀ ਜਾਂਦੀ ਕਿ ਤੁਸੀਂ ਆ ਕੇ ਇੱਥੇ ਚੈੱਕ ਕਰੋ। ਈਵਨ ਕਿ ਇਹ ਸਕੂਲ ਦਾ ਇੰਨਾ ਮਾੜਾ ਹਾਲ ਹੈ, ਮਿਡ ਡੇ ਮੀਲ ਤੱਕ ਪ੍ਰੋਪਰ ਨਹੀਂ ਮਿਲਦਾ। ਮੈਂ ਉਹ ਵੀ ਉੱਪਰ ਆਪਣੇ ਅਥਾਰਟੀ ਨੂੰ ਲੈਟਰਸ ਭੇਜੇ ਹੋਏ ਆ। ਇਕੱਤੀ ਔਰ ਇੱਕ ਤਰੀਕ ਨੂੰ ਮਿਡ ਡੇ ਮੀਲ ਜੋ ਮੈਨੂ ਆ, ਉਸ ਦੇ ਅਕੋਰਡਿੰਗ ਨਹੀਂ ਸੀਗਾ। ਔਰ ਇੱਥੇ ਕੰਮ ਇੰਨਾ ਅਧੂਰਾ ਹੈ, ਉਹਨਾਂ ਦੇ ਖਿਲਾਫ ਨਹੀਂ। ਐਗਜ਼ਾਮੀਨੇਸ਼ਨ ਸਤੰਬਰ ਦੇ ਹੋਏ, ਇੱਕ ਇੱਕ ਘੰਟਾ ਲੇਟ ਸ਼ੁਰੂ ਹੋਏ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ। ਉਲਟਾ ਮੇਰੇ ਅਗੇਂਸਟ ਕਾਰਵਾਈ ਪਾ ਕੇ ਉੱਪਰ ਭੇਜ ਰਹੇ ਨੇ ਔਰ ਮੇਰੀ ਜੋ ਕਾਰਵਾਈ ਔਰ ਵਿਸ਼ਾ ਬਣਾਉਂਦੇ ਨੇ। ਮੈਂ ਪਿਛਲੇ ਇੰਨੇ ਸਾਲਾਂ ਤੋਂ ਸ਼੍ਰੀਮਤੀ ਸੁਨੀਤਾ ਕੰਬੋਜ ਵੱਲੋਂ ਅ, ਵਿ- ਅ, ਦੁਰਵਿਵਹਾਰ ਕੀਤਾ ਜਾ ਰਿਹਾ, ਜਦੋਂ ਕਿ ਮੈਂ ਖੁਦ ਦੁਰਵਿਵਹਾਰ ਦੀ ਸ਼ਿਕਾਰ ਹਾਂ ਔਰ ਉਹਨੂੰ ਢੱਕਣ ਲਈ ਇਹ ਚੀਜ਼ ਅੱਗੇ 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 ਇੰਨੀ ਕੁ ਵੱਧ ਚੁੱਕੀ ਹੈ ਕਿ ਇਹ ਕਹਿ ਰਹੇ ਨੇ ਕਿ ਇਹ ਸਾਨੂੰ ਧਮਕੀ ਦੇ ਰਹੀ ਹੈ ਸੁਸਾਈਡ ਕਰਨ ਦੀ। ਔਰ ਐਕਚੁਅਲ ਕੇਸ ਇਹੋ ਹੀ ਹੈ ਕਿ ਇਹ ਇਹ ਸਥਿਤੀ ਦੇ ਵਿੱਚ ਜੋ ਇਹ ਸਕੂਲ ਵਾਲੇ ਸਥਿਤੀ ਬਣਾ ਰਹੇ ਹਨ ਕਿ ਇੱਕ ਟੀਚਰ ਨੂੰ ਸਵੇਰ ਤੋਂ ਆਂਦੇ ਕਿ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਕਲਾਸਿਸ ਦੇ ਵਿੱਚ ਕਿਸੇ ਦਾ ਪੀਰੀਅਡ ਨਹੀਂ, ਕਿ ਉਹ ਟੀਚਰ ਇੰਨੇ ਕੈਪੇਬਲ ਨਹੀਂ ਕਿ ਅਸੀਂ ਇਹ ਬੱਚੇ ਅੰਦਰ ਬਿਠਾਈਏ ਔਰ ਇਹਨਾਂ ਦੇ ਪੀਰੀਅਡ ਲਾਈਏ। ਇਹ ਬੱਚਿਆਂ ਦੀ ਮੇਰੇ ਤੇ ਇਲਜ਼ਾਮ ਲਗਾਇਆ ਜਾਂਦਾ ਕਿ ਇਹ ਬੱਚਿਆਂ ਦਾ ਜਿਹੜਾ ਹੈਗਾ ਇਹ ਵਿੱਦਿਅਕ ਪੜ੍ਹਾਈ, ਵਿੱਦਿਅਕ ਮਾਹੌਲ ਜਿਹੜਾ ਖਰਾਬ ਕਰ ਰਿਹਾ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।